ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ, ਪੰਜਾਬ ਦੇ ਜਾਇਆਂ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ, ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਦਿੱਲੀ ਨੇ ਹਮਲਾ ਕੀਤਾ ਆ ਸਾਡੇ ਰਿਸੋਰਸਿਸ ਨੂੰ ਦੁਬਾਰਾ ਲੁੱਟਣ ਵਾਸਤੇ। ਕੋਈ ਅੱਜ ਦੇ ਨਹੀਂ ਲੁੱਟ ਰਹੇ ਸਾਨੂੰ ਇਹ, ਅੱਜ ਦੇ ਨਹੀਂ ਸਾਨੂੰ ਮਾਰ ਰਹੇ ਇਹ, 1947 ਤੋਂ ਬਾਅਦ ਹਰ ਰੋਜ਼ ਖਤਮ ਕਰ ਰਹੇ ਨੇ ਸਾਡੀ ਹੋਂਦ ਨੂੰ। ਆਜੋ ਭਾਈ, ਆਪਣੀ ਹੋਂਦ ਨੂੰ ਬਚਾਉਣ ਲਈ ਆਪਣੇ ਭਰਾਵਾਂ ਦਾ ਸਾਥ ਦਈਏ, ਆਪਣੀ ਯੂਨੀਵਰਸਿਟੀ ਦੇ ਅੰਦਰ ਆਪਣੇ ਨੌਜਵਾਨਾਂ ਦਾ ਸਾਥ ਦਈਏ, ਤਾਂ ਕਿ ਅਸੀਂ ਉਹਨਾਂ ਦੇ ਹਮਲਿਆਂ ਨੂੰ ਰੋਕ ਸਕੀਏ ਤੇ ਆਪਣੀ ਆਜ਼ਾਦੀ ਵਾਲੇ ਰਾਹ ਤੇ ਅੱਗੇ ਵਧੀਏ। ਗੰਦੇ ਸਿਸਟਮ, ਜਿਹੜਾ ਗੰਦਾ ਸਿਸਟਮ ਚੱਲਿਆ, ਇਹ ਤੋਂ ਆਜ਼ਾਦੀ ਲੈਣੀ ਹੈ ਭਾਈ। ਜਿਹੜਾ ਸਾਡਾ ਇਹ ਗੰਦਾ ਰਾਜ ਚੱਲਿਆ ਹੋਇਆ ਨਾ, ਇੱਕ ਅੱਛੇ ਰਾਜ ਵੱਲ ਅੱਗੇ ਵਧੀਏ, ਠੀਕ ਹੈ। ਇਸ ਕਰਕੇ ਬੇਨਤੀ ਕਰਦੇ ਹਾਂ, 10 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ ਆ ਪੰਜਾਬੀ ਯੂਨੀਵਰਸਿਟੀ ਦੇ ਅੰਦਰ, ਪੰਜਾਬ ਯੂਨੀਵਰਸਿਟੀ ਦੇ ਅੰਦਰ, ਚੰਡੀਗੜ੍ਹ ਦੇ ਅੰਦਰ। ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਕਿਸਾਨਾਂ ਦੀ ਜਥੇਬੰਦੀਆਂ ਨੂੰ, ਸਟੂਡੈਂਟ ਨੂੰ, ਜਿੰਨਾ ਵੀ ਮਹਿਕਮਾ ਸਾਰੇ ਦਾ ਸਾਰਾ, ਸਭ ਨੂੰ ਬੇਨਤੀ ਹੈ ਭਾਈ, ਤੁਹਾਡੀ ਹੋਂਦ ਦੀ ਲੜਾਈ ਆ, ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਜੇ ਅਸੀਂ ਸੰਘਰਸ਼ਾਂ ਦੇ ਰਾਹ ਤੇ ਤੁਰਾਂਗੇ ਨਾ, ਤਾਂ ਹੀ ਵੱਡੇ ਰੈਵੋਲੂਸ਼ਨ ਨਿਕਲਦੇ ਨੇ। ਰੈਵੋਲੂਸ਼ਨ ਕਿਹਨੇ ਕੱਢਣੇ ਨੇ? ਠੀਕ ਹੈ, ਉਹ ਨੌਜਵਾਨਾਂ ਨੇ ਕੱਢਣੇ ਨੇ, ਸਾਡੀ ਪੀੜ੍ਹੀ ਨੇ ਕੱਢਣੇ, ਸਾਡੀ ਆਉਣ ਵਾਲੀ ਪੀੜ੍ਹੀ ਨੇ ਕਿਹਤੋਂ ਸਿੱਖਣਾ? ਸਾਡੇ ਤੋਂ ਸਿੱਖਣਾ ਆ।